ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤੇ 'ਚ ਮਹਾ ਸਿੰਘ ਗੇਟ ਤੇ ਸ਼ਰਾਬ ਦੇ ਠੇਕੇ ਤੇ ਮੀਟ ਦੀ ਦੁਕਾਨ ਨੂੰ ਲੈ ਕੇ ਅੱਜ ਸਿੱਖ ਸੰਗਠਨ ਵੱਲੋਂ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਗਿਆ। ਨਾਲ ਹੀ ਨਾਲ ਮੰਗ ਕੀਤੀ ਗਈ ਕਿ ਇਸ ਦੇ ਨਾਲ ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਹਰ ਰੋਜ਼ ਲੱਖਾਂ ਸ਼ਰਧਾਲੂ ਇੱਥੇ ਨਤਮਸਤਕ ਹੋਣ ਲਈ ਪਹੁੰਚਦੇ ਹਨ, ਜਿੱਥੋਂ ਮੱਥਾ ਟੇਕਣ ਜਾਂਦੇ ਸਮੇਂ ਵਿੱਚ ਸ਼ਰਾਬ ਤੇ ਮੀਟ ਦੀਆਂ ਦੁਕਾਨਾਂ ਦੇ ਨਾਲ ਧਾਰਮਿਕ ਆਸਥਾਵਾਂ ਨੂੰ ਠੇਸ ਪਹੁੰਚਦੀ ਹੈ। ਇਸ ਨੂੰ ਸਰਕਾਰ ਜਲਦ ਤੋਂ ਜਲਦ ਬੰਦ ਕਰਵਾਵੇ। ਇਸ ਮੌਕੇ ਦੌਰਾਨ ਨਿਹੰਗ ਜਥੇਬੰਦੀਆਂ ਦੇ ਆਗੂ ਪੰਜਾਬ ਸਿੰਘ ਸੁਲਤਾਨਵਿੰਡ, ਪੰਚ ਜਥਾ ਮਿਸਲ ਬਾਬਾ ਨਿਧਾਨ ਸਿੰਘ ਜੀ ਤੇ ਭਾਈ ਰਣਜੀਤ ਸਿੰਘ ਭੋਮਾ ਹੁਣਾਂ ਨੇ ਜੋ ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ 'ਚ ਬੀੜੀ ਸਿਗਰਟ ਪਾਉਣ ਦੀਆਂ ਦੁਕਾਨਾਂ ਤੇ ਸ਼ਰਾਬ ਦੇ ਠੇਕੇ ਆਦਿ ਬੰਦ ਕਰਾਉਣ ਵਾਸਤੇ ਇਸ ਸੰਘਰਸ਼ ਜਿਹੜਾ ਸੀ ਵਿੱਢਿਆ ਸੀ। ਜੋ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ, ਇਹਨਾਂ ਨੂੰ ਜਗਾਉਣ ਵਾਸਤੇ ਅੱਜ ਦੇ ਸਿਰਫ ਸਤਨਾਮ ਵਾਹਿਗੁਰੂ ਦਾ ਜਾਪ ਜਿਹੜਾ ਹੈ ਉਹ ਕਰਕੇ ਅਸੀਂ ਇੱਥੇ ਮਾਰਚ ਕੱਢ ਰਹੇ ਹਾਂ। ਜੋ ਮੋਰਚਾ ਲਾਇਆ ਉਹ ਸ਼ਾਂਤਮਈ ਮੋਰਚਾ ਹੈ। ਜੇਕਰ ਇਹ ਸ਼ਰਾਬ ਦੀਆਂ ਦੁਕਾਨਾਂ ਤੇ ਮੀਟ ਦੀਆਂ ਮੀਟ ਦੀਆਂ ਦੁਕਾਨਾਂ ਜਿਹੜੀਆਂ ਇਹ ਬੰਦ ਨਾ ਕੀਤੀਆਂ ਗਈਆਂ ਤਾਂ ਜਿਹੜੀਆਂ ਦੁਕਾਨਾਂ ਅਸੀਂ ਆਪ ਬੰਦ ਕਰਾਵਾਂਗੇ, ਉਹਦੇ ਵਾਸਤੇ ਭਾਵੇਂ ਸਾਨੂੰ ਜੇਲ੍ਹ ਵੀ ਕੱਟਣੀ ਪਵੇ ਤਾਂ ਕੋਈ ਪਰਵਾਹ ਨਹੀਂ। ਜੇ ਮੈਂ ਸਿੱਧੀ ਗੱਲ ਕਰਦਾ ਤਾਂ ਨਿਹੰਗ ਸਿੰਘ ਇਹ ਮੰਗ ਕਰਦੇ ਨੇ ਕਿ ਉਹ ਹਮੇਸ਼ਾ ਆਪਣਾ ਹੱਕ ਲੈ ਲੈਂਦਾ ਹੈ। ਆਪਣਾ ਹੱਕ ਲੈਣ ਵਾਸਤੇ ਭਾਵੇਂ ਸਾਨੂੰ ਆਪਣਾ ਖੂਨ ਦਾ ਕਤਰਾ ਕਤਰਾ ਵੀ ਵਹਾਉਣਾ ਪਏ, ਉਹ ਵੀ ਬਹਾ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਮਿਸਲ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ।
ਕੀ ਕੀਤਾ ਜਾ ਰਿਹਾ ਜੀ ਤੁਹਾਡੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਜੀ ਭਾਈ ਰਣਜੀਤ ਸਿੰਘ ਭੋਮਾ ਹੋਣਾ ਨੇ ਜੋ ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਬੀੜੀ ਸਿਗਰਟ ਪਾਨ ਦੀਆਂ ਦੁਕਾਨਾਂ ਅਤੇ ਸ਼ਰਾਬ ਦੇ ਠੇਕੇ ਆਦਿਕ ਬੰਦ ਕਰਾਉਣ ਵਾਸਤੇ ਜੋ ਇਹ ਸੰਘਰਸ਼ ਵਿੱਢਿਆ, ਸੋ ਜੋ ਪ੍ਰਸ਼ਾਸਨ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਇਹਨਾਂ ਨੂੰ ਜਗਾਉਣ ਵਾਸਤੇ ਅੱਜ ਤੇ ਸਿਰਫ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਜੋ ਅਸੀਂ ਇੱਥੇ ਮਾਰਚ ਕੱਢ ਰਹੇ ਹਾਂ, ਜੋ ਮੋਰਚਾ ਲਾਇਆ, ਸ਼ਾਂਤਮਈ ਮੋਰਚਾ। ਜੇਕਰ ਇਹ ਸ਼ਰਾਬ ਦੀਆਂ ਦੁਕਾਨਾਂ, ਇਹ ਮੀਟ ਸ਼ਰਾਬ ਦੀਆਂ ਦੁਕਾਨਾਂ, ਇਹ ਪਾਨ ਤਮਾਕੂ ਦੀਆਂ ਦੁਕਾਨਾਂ ਨਾ ਬੰਦ ਕੀਤੀਆਂ ਗਈਆਂ ਤੇ ਇਹ ਜਿਹੜੀਆਂ ਦੁਕਾਨਾਂ ਅਸੀਂ ਆਪ ਬੰਦ ਕਰਾਵਾਂਗੇ, ਉਹਦੇ ਵਾਸਤੇ ਭਾਵੇਂ ਸਾਨੂੰ ਜੇਲ੍ਹ ਵੀ ਕੱਟਣੀ ਪਵੇ, ਪਰਵਾਹ ਕਿਸੇ ਗੱਲ ਦੀ ਨਹੀਂ।
ਪੱਕਾ ਮੋਰਚਾ ਲੱਗ ਸਕਦਾ ਜੀ?
ਮੋਰਚਾ ਦੇ ਬਾਅਦ ਦੀਆਂ ਗੱਲਾਂ ਜੀ, ਮੈਂ ਤੇ ਸਿੱਧਾ ਗੱਲ ਕਰਦਾ, ਨਿਹੰਗ ਸਿੰਘ ਮੰਗ ਨਹੀਂ ਕਰਦਾ। ਨਿਹੰਗ ਸਿੰਘ ਹਮੇਸ਼ਾ ਆਪਣਾ ਹੱਕ ਲੈ ਲੈਂਦਾ ਤੇ ਆਪਣਾ ਹੱਕ ਲੈਣ ਵਾਸਤੇ ਭਾਵੇਂ ਸਾਨੂੰ ਆਪਣਾ ਖੂਨ ਦਾ ਕਤਰਾ ਕਤਰਾ ਵੀ ਬਹਾਉਣਾ ਪਵੇ, ਉਹ ਵੀ ਬਹਾ ਦੇਵਾਂਗੇ ਜੀ।
ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ।
ਭੋਮਾ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਧਰਨਾ ਪ੍ਰਦਰਸ਼ਨ ਕਿੱਥੇ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜਾ ਰਿਹਾ?
ਬੱਸ ਸਟੈਂਡ ਅੰਮ੍ਰਿਤਸਰ ਗੁਰੂ ਨਗਰੀ ਦੇ ਪਹਿਲੇ ਚੌਂਕ ਚੌਂਕ ਮਹਾਂ ਸਿੰਘ ਦੇ ਵਿੱਚ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਦੇ ਆਉਣ ਜਾਣ ਵਾਲਿਆਂ ਰਸਤਿਆਂ ਦੇ ਵਿੱਚ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ, ਪਾਨ ਬੀੜੀ ਦੀਆਂ ਦੁਕਾਨਾਂ ਨੂੰ ਪੱਕੇ ਤੌਰ ਤੇ ਬੰਦ ਕਰਾਉਣ ਲਈ ਅੱਜ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਗਿਆ ਹੈ। ਅਸੀਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪ ਨੇ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਸੀ, ਸਾਡੀ ਸਰਕਾਰ ਬਣੀ ਤੇ ਅਸੀਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਵਾਂਗੇ।
ਬੱਸ ਅੱਡੇ ਤੇ ਪਹਿਲਾ ਚੌਂਕ ਹੈ ਚੌਂਕ ਮਹਾਂ ਸਿੰਘ, ਜੋ ਸ਼ਰਾਬ ਦੇ ਠੇਕੇ ਸੰਗਤਾਂ ਦੀ ਸਰਧਾ ਨੂੰ ਸੱਟ ਮਾਰਦੇ ਹਨ ਅਤੇ ਹਾਲ ਗੇਟ ਤੇ ਮੱਛੀ ਮੰਡੀ ਦਾ ਬਾਜ਼ਾਰ ਬਣਿਆ ਹੋਇਆ ਹੈ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੂੰ ਜਾਈਏ ਲਿਖਿਆ ਬਿੱਲਾ ਮੀਟ ਵਾਲਾ, ਰਾਜੂ ਮੀਟ ਵਾਲਾ, ਭਾਈ ਸਾਹਿਬ ਮੀਟ ਵਾਲਾ, ਅਨੇਕਾਂ ਹੀ ਦੁਕਾਨਾਂ ਸੰਗਤਾਂ ਦੀ ਸਰਧਾ ਨੂੰ ਸੱਟ ਮਾਰੀਆਂ ਹਨ।
ਕੀ ਮੰਗ ਕਰਦੇ ਤੁਸੀਂ ਹੁਣ ਪ੍ਰਸ਼ਾਸਨ?
ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਅਤੇ ਚੌਂਕ ਮਹਾਂ ਸਿੰਘ ਜੋ ਜੋ ਸ਼ਰਾਬ ਦੇ ਠੇਕੇ ਹਨ, ਪੱਕੇ ਤੌਰ ਤੇ ਬੰਦ ਕਰਕੇ ਇਹਨਾਂ ਦੀ ਜਗ੍ਹਾ ਤਬਦੀਲ ਕੀਤੀ ਜਾਵੇ ਅਤੇ ਵੱਖਰੀ ਮਾਰਕੀਟ ਬਣਾਈ ਜਾਵੇ, ਤਾਂ ਜੋ ਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਆ ਰਹੀਆਂ ਹਨ, ਉਹਨਾਂ ਦੇ ਸਰਧਾ ਨੂੰ ਠੇਸ ਨਾ ਪਹੁੰਚੇ।
ਜੇ ਬੰਦ ਨਹੀਂ ਹੁੰਦੇ, ਅਗਲਾ ਐਕਸ਼ਨ ਕੀ ਹੋਵੇਗਾ? ਪੱਕਾ ਮੋਰਚਾ ਹੋ ਸਕਦਾ?
ਅਸੀਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਪੰਜਾਬ ਸਰਕਾਰ ਨੂੰ ਅਪੀਲ ਕਰਦੀਆਂ ਹਾਂ ਕਿ ਜੇਕਰ ਇਹ ਸ਼ਰਾਬ ਦੇ ਠੇਕੇ ਬੰਦ ਨਾ ਹੋਏ, ਸਮੂਹ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਇੱਥੇ ਪੱਕਾ ਮੋਰਚਾ ਲਾਇਆ ਜਾਵੇਗਾ, ਜਿਹਦੀ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ ਅਤੇ ਠੇਕੇ ਖੋਲ੍ਹਣ ਵਾਲੇ ਅਤੇ ਮੀਟ ਦੁਕਾਨਾਂ ਖੋਲ੍ਹਣ ਵਾਲਿਆਂ ਦੀ ਜ਼ਿੰਮੇਵਾਰੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।